ਆਹ ਜਾਨੇ ਇਹ ਪੰਨਾ ਲੈ ਭੰਦੇ ਦਿੰਦੇ ਮਾਤਾ ਕਫਰ ਉਹ ਬਗਲ ਲੱਗਿਉ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਉਹ ਜਸਵਿੰਦਰ ਤੁਨੇ ਜੀ ਦਾ ਫੋਨ ਕਰਵਾਇਆ ਨਾ ਤੇ ਤੂੰ ਜਿਹੜੀ ਨਾ ਤੂੰ ਰਾਣੀਤੀ ਕਰਨ ਤੂੰ ਮੈਨੂੰ ਨਹੀਂ ਪਤਾ ਤੂੰ ਮੈਂ ਤੂੰ ਕਿਹੜੀ ਪਾਰਟੀ ਤੋਂ ਬਿਲੋਂਗ ਕਰਦਾ ਪਰ ਤੂੰ ਜਿਹੜੀ ਇਹ ਪਾਰਟੀਆਂ ਸਾਡੇ ਹੋ ਜਾਂਦੀਆਂ ਮੇਰੀ ਮੇਰੀ ਪੈਰੀ ਤੂੰ ਪੁਲਸਾ ਪੁਲਸਾ ਗਲਤ ਬੋਲਣਾ ਤੇਰੀ ਖਰੀਦੀ ਪੁਲਸਾ ਤੂੰ ਕਹਿ ਦਿੰਨਾ ਤੂੰ ਦੁਨੀਆ ਦਾ ਜੀਸਾ ਰਿਆ ਬਈ ਆਹੋ ਅੱਪ ਇਹ ਇਹ ਤੈਨੂੰ ਪਤਾ ਲੱਗ ਜਾਂਦਾ ਭਾਊ ਮੈਨੂੰ ਪਤਾ ਲੱਗ ਜਾਂਦਾ ਤੈਨੂੰ ਉਹਨੇ ਮਾਰ ਦੇਣਾ ਯਾਪਾ ਗੋਲੀਆਂ ਐਸਾ ਜੀ ਕਿ 3 ਤਰੀਕ ਰਾਤ ਨੂੰ ਲਗਭਗ 11:30 ਦੇ ਕਰੀਬ ਐਗਜ਼ੈਕਟ ਟਾਈਮ ਜਿਹੜਾ ਹੈ ਉਹ ਆਨ ਰਿਕਾਰਡ ਹੈ ਕਾਲ ਦੇ ਵਿੱਚ ਮੈਨੂੰ ਇੱਕ ਗੌਰਵ ਨਾਮ ਦੇ ਵਿਅਕਤੀ ਦੀ ਕਾਲ ਆਈ ਕਿ ਤੁਹਾਡੇ ਬਾਰੇ ਇੱਕ ਗੈਂਗਸਟਰ ਰঞ্জੀਤ ਨਾਮ ਦਾ ਬੰਦਾ ਥ੍ਰੈਟਨਿੰਗ ਕਰ ਰਿਹਾ ਹੈ ਔਰ ਉਹ ਕਹਿੰਦਾ ਹੈ ਕਿ ਮੈਂ ਗੋਲੀਆਂ ਚਲਾਨਾਂ ਮੈਂ ਉਹ ਗੈਂਗਸਟਰਾਂ ਤੇ ਸ਼ਵੇਤ ਮਲਿਕ ਜਿਹੜਾ ਹੈ ਮੈਂ ਮੰਜੇ ਦੇ ਲੰਮਾ ਪਾ ਦੇਣਾ ਤੇ ਗੋਲੀਆਂ ਚਲਾਣੀ ਆ ਉਹਦੇ ਤੇ ਉਹ ਗੌਰਵ ਨੂੰ ਫਿਰ ਮੈਂ ਕਿਹਾ ਮੈਂ ਕਿਹਾ ਮੈਂ ਰਿਪੋਰਟ ਉਹਦਾ ਪੁਲਿਸ ਟੂ ਆਰਡ ਆਵਰ ਦੇ ਉੱਤੇ ਗੱਲ ਕਰ ਰਿਆ ਮੇਰੇ ਨਾਲ ਉਹਨੇ ਗੌਰਵ ਨੇ ਫਿਰ ਮੈਨੂੰ ਰਿਕਾਰਡਿੰਗ ਭੇਜੀ ਥੀ ਕੋ ਰஞ்சிਤ ਨਾ ਦੇ ਬੰਦੇ ਦੀ ਕਿ ਇਹ ਉਹ ਬੋਲ ਰਿਹਾ ਸੀਗਾ ਸਾਰੀ ਗੱਲ ਕਿ ਇਸ ਤਰ੍ਹਾਂ ਸ਼ਵੇਤ ਮਲਿਕ ਨੂੰ ਗੋਲੀਆਂ ਮਾਰਾਂਗੇ ਸ਼ਵੇਤ ਮਲਿਕ ਨੂੰ ਠੀਕ ਕਰ ਦੇਾਂਗੇ ਸ਼ਵੇਤ ਮਲਿਕ ਨੂੰ ਸੋਧ ਦੇਾਂਗੇ ਤੇ ਉਹ ਸਾਰੀ ਰਿਕਾਰਡਿੰਗ ਫਿਰ ਮੈਂ ਉਸੇ ਰਾਤ ਨੂੰ 1 ਵਜੇ ਰਾਤ ਨੂੰ ਨੈਕਸਟ ਡੇ ਹੋ ਗਿਆ 4:00 30 ਇੱਕ ਘੰਟੇ ਬਾਅਦ ਮੈਂ ਆਲਮ ਵਿਜੇ ਸਿੰਘ ਜੀ ਜਿਹੜੇ ਸਾਡੇ ਡਿਪਟੀ ਕਮਿਸ਼ਨਰ ਆਫ ਪੁਲਿਸ ਨੇ ਉਹਨਾਂ ਨੂੰ ਉਹਨਾਂ ਨੇ ਫੋਨ ਵੀ ਚੁਕਲਿਆ ਮੇਰਾ ਆ ਸੋ ਗੁੱਡ ਆਫ ਯੂ ਸੋ ਗੁੱਡ ਆਫ ਹਿਮ ਉਸ ਤੋਂ ਬਾਅਦ ਉਹ ਉਹਨਾਂ ਨੂੰ ਮੈਂ ਰਿਕਾਰਡਿੰਗ ਵੀ ਭੇਜਤੀ ਔਰ ਨਾਲ ਹੀ ਮੈਂ ਮੈਸੇਜ ਵੀ ਭੇਜਤਾ ਗੌਰਵ ਦਾ ਮੋਬਾਈਲ ਨੰਬਰ ਵੀ ਭੇਜਤਾ ਕਿ ਰਿਕਾਰਡਿੰਗ ਤੇ ਮੋਬਾਈਲ ਨੰਬਰ ਲਈ ਜਿਆ ਆ ਔਰ ਰਿਕਾਰਡਿੰਗ ਗੌਰਵ ਨੇ ਮੈਨੂੰ ਭੇਜੀ ਸੀਗੀ ਤੇ ਗੌਰਵ ਤੋਂ ਪਤਾ ਲੱਗ ਸਕਦਾ ਹੈ ਕਿ ਉਹਦੇ ਫੋਨ ਤੇ ਕਿਹਦੀ ਰਣਜੀਤ ਦਾ ਕੀ ਨੰਬਰ ਹੈਗਾ ਸੋ ਮੈਂ ਉਹਨਾਂ ਨੂੰ ਕਿਹਾ ਜੀ ਕਿ ਥਿਸ ਇਜ਼ ਵੈਰੀ ਸੀਰੀਅਸ ਮੈਟਰ ਆਈ ਏਮ ਨਾਟ ਅਫਰੇਡ ਆਫ ਐਨੀਬਾਡੀ ਮੈਨੂੰ ਕਿਸੇ ਤੋਂ ਡਰ ਨਹੀਂ ਹੈਗਾ ਮੈਂ ਯੂਥ ਬੀਜੇਪੀ ਜੋ ਨਿਕਲੇ ਆ ਬੰਦਾ ਮੈਨੂੰ ਕਈ ਵਾਰੀ ਮੈਂ ਮੇਅਰ ਸੀਗਾ ਕੋਈ ਮੇਰੇ ਤੇ ਕਿ ਹਾਵਗਰਦਾ ਦੀ ਕੋਈ ਮੇਰੇ ਧਰਨੇ ਲਾਂਦਾ ਸੀ ਸੋ ਮੇਰੇ ਤੇ ਅਟੈਕਸ ਵੀ ਹੋਏ ਉਸ ਵੇਲੇ ਪਰਚੇ ਵੀ ਦਰਜ ਹੋਏ ਜਿਨ੍ਹਾਂ ਨੇ ਅਟੈਕ ਕੀਤੇ ਤੇ ਮੈਨੂੰ ਆਈ ਏਮ ਨਾਟ ਅਫਰੇਡ ਆਫ ਰੱਬ ਤੋਂ ਮੈਂ ਡਰਨਾ ਔਰ ਕਿਸੇ ਤੋਂ ਨਹੀਂ ਡਰਦਾ ਪਰ ਚਿੰਤਾ ਦਾ ਵਿਸ਼ਾ ਹੈ ਕਿ ਇੰਨੀ ਹਿੰਮਤ ਵੱਧ ਗਈ ਹੈ ਗੈਂਗਸਟਰਾਂ ਦੀ ਕਿ ਸਾਡੇ ਲੋਕਾਂ ਨੂੰ ਜੇ ਉਹ ਜਿਹਨੂੰ ਕਹਿ ਸਕਦੇ ਨੇ ਹੈਗਾ ਕਿ ਥ੍ਰੈਟਨ ਕਰ ਰਹੇ ਨੇ ਤਾਂ ਆਮ ਜਨਤਾ ਜਿਹੜੀ ਹੈ ਉਹਦਾ ਐਸੇ ਲਈ ਕੀ ਹਾਲ ਹੈ ਤਾਂ ਮੈਨੂੰ ਥੋੜਾ ਜਿਹਾ ਹੋਰ ਵੀ ਚਿੰਤਾ ਹੋਈ ਕਿਉਂਕਿ ਜਿਹੜੇ ਡੀਸੀਪੀ ਸਾਹਿਬ ਨੇ ਤੇ ਇਮੀਡੀਏਟਲੀ ਮੌਲਕ ਜੀ ਨੇ ਸਾਡੇ ਐਸਐਚਓ ਸਿਵਲ ਲਾਈਨ ਉਹਨਾਂ ਨੂੰ ਮਾਰਕ ਕਰਤੀ ਮੌਲਕ ਜੀ ਦਾ ਮੈਨੂੰ ਫੋਨ ਆਇਆ ਤੇ ਮੈਨਰੇ ਉਹਨਾਂ ਨਾਲ ਗੱਲ ਹੋਈ ਮੌਲਕ ਜੀ ਨੇ ਕਿਹਾ ਜੀ ਕਿ ਅਸੀਂ ਗੌਰਵ ਵੀ ਨਟੋਰੀਅਸ ਹੈ ਉਹਦਾ ਬੈਕਗ੍ਰਾਉਂਡ ਅਸੀਂ ਦੇਖੀ ਹੈ ਔਰ ਅਸੀਂ ਇਮੀਡੀਏਟਲੀ ਉਹਨੂੰ ਫੜ ਲਾਂਗੇ ਔਰ ਕਿਉਂਕਿ ਸਾਡੇ ਕੋਲ ਸੀ ਡੀ ਆਰ ਹੁੰਦੀ ਹੈ ਕਾਲ ਡਿਟੇਲ ਰਿਕਾਰਡ ਸੋ ਕਾਲ ਡਿਟੇਲ ਰਿਕਾਰਡ ਤੋਂ ਸਾਨੂੰ ਪਤਾ ਲੱਗ ਜਾਏਗਾ ਕਿ ਗੌਰਵ ਦੇ ਫੋਨ ਤੇ ਕੌਣ ਫ੍ਰੀਕੁਐਂਟ ਕਾਲਰ ਹੈਗਾ ਤੇ ਸਾਡੇ ਲਈ ਕੋਈ ਸਿੰਪਲ ਜਿਹਾ ਜੌਬ ਹੈ ਮਲਿਕ ਸਾਹਿਬ ਬੁਲੇਟ ਮੈਂ ਜਸ ਟੋਲਡ ਹਿਮ ਥੈਟ ਆਈ ਵਾਂਟ ਟੂ ਨੋ ਹੂ ਦਾ ਪਰਸਨ ਇਜ਼ ਬਿਹਾਈਂਡ ਆਲ ਥਿਸ ਨੌਨਸੈਂਸ ਤਾਂ ਕਿ ਅਸੀਂ ਐਕਸਪੋਜ਼ ਕਰ ਸਕੀਏ ਗੈਂਗਸਟਰਸ ਨੂੰ ਪਰ ਟਿਲ ਦਾ ਡੇਟ ਆਈ ਡਿਡਨਟ ਗੈਟ ਐਨੀ ਸੇ ਇਨਫੋਰਮੇਸ਼ਨ ਫਰਮ ਦਾ ਪੁਲਿਸ ਡਿਪਾਰਟਮੈਂਟ ਪਰ ਚਿੰਤਾ ਮੈਨੂੰ ਇਸ ਗੱਲ ਦੀ ਹੈ ਕਿ ਜਨਤਾ ਦਾ ਕੀ ਬਣ ਰਿਹਾ ਹੈ ਕਿ ਜਿੱਥੇ ਸਾਡੇ ਲੋਕਾਂ ਨੂੰ ਥ੍ਰੈਟਨਿੰਗਸ ਆ ਰਹੀਆਂ ਨੇ ਸਾਡੇ ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਅਸੀਂ ਰਾਜਨੀਤਿਕ ਲੋਕਾਂ ਅਸੀਂ ਸਮਾਜਿਕ ਕਾਰਜਕਰਤਾਵਾਂ ਅਸੀਂ ਜਨਤਾ ਦੀ ਆਵਾਜ਼ ਉਠਾਣੇ ਹੈਗੇ ਆ ਤੇ ਸਾਡਾ ਜੀਵਨ ਸੁਰੱਖਿਤ ਨਹੀਂ ਤੇ ਆਮ ਜਨਤਾ ਦੀ ਇਸ ਵੇਲੇ ਕੀ ਹਾਲਤ ਹੋਏਗੀ ਜਿਹੜੀ ਕਿ ਪ੍ਰਸ਼ਾਸਨ ਤੱਕ ਪਹੁੰਚ ਹੀ ਨਹੀਂ ਪਾਈ ਮੇਰਾ ਪੁਲਿਸ ਨਾਲ ਸੰਪਰਕ ਕੀਤਾ ਮੇਰਾ ਤਿੰਨ ਵਾਰੀ ਸੰਪਰਕ ਹੋਇਆ ਮੋਲਕ ਜੀ ਨਾਲ ਕਿਉਂਕਿ ਡੀਸੀਪੀ ਸਾਹਿਬ ਨੇ ਤੇ ਲਾਤੀ ਇਨਕੁਆਰੀ ਪਰ ਮੋਲਕ ਜੀ ਹਮੇਸ਼ਾ ਮੈਨੂੰ ਇਹੀ ਕਹਿੰਦੇ ਨੇ ਕਿ ਮੈਂ ਤੁਹਾਨੂੰ ਦੱਸ ਰਿਹਾ ਪਰ ਮੈਂ ਵੀ ਐਡਮਿਨਿਸਟਰेटर ਰਿਹਾ ਹਾਂ ਮੈਂ ਮੇਅਰ ਰਿਹਾ ਹਾਂ ਮੈਂ 20000 ਲੋਕਾਂ ਦੀ ਕਾਰਪੋਰੇਸ਼ਨ ਨੂੰ ਹੈਡ ਕੀਤਾ ਹੈਗਾ ਕਿ ਥਿਸ ਇਜ਼ ਅ ਵੈਰੀ ਸਿੰਪਲ ਜੌਬ ਜਸਟ ਟੂ ਡਿਟੈਕਟ ਦਾ ਪਰਸਨ ਕਿ ਫਰਮ ਦਾ ਕਾਲ ਡਿਟੇਲ ਰਿਕਾਰਡ ਤੇ ਹੂ ਦਾ ਪਰਸਨ ਜਿਹੜੀ ਹੈ ਗੌਰਵ ਹੈ ਜਿਹਨੇ ਤੁਹਾਨੂੰ ਕਾਲ ਕੀਤੀ ਫਿਰ ਉਸ ਬੰਦੇ ਦੇ ਨੇ ਹਾਲੇ ਤੱਕ ਐਗਜ਼ੈਕਟ ਹੈ ਕਿ ਗੌਰਵ ਪਹਿਲੇ ਪਤਾ ਲੱਗੇਗਾ ਉਹ ਕੀ ਹੈ ਫਿਰ ਗੋਲੜੀ ਧਮਕੀ ਆਈ ਉਹ ਗੌਰਵ ਦੇ ਫੋਨ ਤੇ ਆਈ ਹੈ ਗੌਰਵ ਨੇ ਮੈਨੂੰ ਵੀਡੀਓ ਭੇਜੀ ਨੈਚਰਲੀ ਉਹ ਧਮਕੀ ਗੌਰਵ ਦੇ ਫੋਨ ਦੇ ਉੱਤੇ ਆਈ ਉਹ ਰਣਜੀਤ ਦਾ ਵੀ ਫੋਨ ਨੰਬਰ ਮਿਲ ਜਾਏਗਾ ਪਰ ਅੱਜ ਅਸੀਂ 9 10 ਦਿਨ ਹੋ ਗਏ ਨੇ 9 10 ਦਿਨ ਤੋਂ ਕੋਈ ਅਰੈਸਟ ਨਹੀਂ ਕੋਈ ਉਹਦੇ ਤੇ ਕੋਈ ਐਸੀ ਗੱਲ ਨਹੀਂ ਦਿਸ ਇਜ਼ ਅ ਮੈਟਰ ਆਫ ਕਲਚਰ ਸਮਝੀ ਦਾ ਕਾਰਨ ਕੀ ਸਮਝਦੇ ਆ ਕਿ ਕੋਈ ਇਨਾ ਪਤਾ ਲੱਗਾ ਵੀ ਕਿਸ ਵਜ੍ਹਾ ਕਰਕੇ ਇਹਨਾਂ ਦਾ ਪਹਿਲੀ ਗੱਲ ਤੇ ਇਹ ਹੈ ਜੀ ਕਿ ਮੈਂ ਵੋਕਲ ਹੈਗਾ ਮੈਂ ਜਨਤਾ ਦੀ ਆਵਾਜ਼ ਹਮੇਸ਼ਾ ਚੁਕਣਾ ਵਾਂ ਬੋਲਡ ਹੋ ਕੇ ਚਾਹੇ ਹੂ ਐਵਰ 빅 ਦਾ ਪਰਸਨ ਇਜ਼ ਆਈ ਏਮ ਅ ਪਬਲਿਕ ਸਰਵੈਂਟ ਮੈਂ ਪਬਲਿਕ ਰਿਪਰੈਜ਼ੈਂਟੇਟਿਵ ਰਹਾ ਵਾਂ ਮੈਂ ਸਮਝਦਾ ਕਿ ਮੇਰਾ اخلاਕੀ ਕਰਜ ਹੈ ਕਿ ਬੀਜੇਪੀ ਦਾ ਕਾਰਗਰਤਾ ਹੋਣ ਦੇ ਨਾਤੇ ਮੇਰਾ ਫਰਜ ਹੈ ਕਿ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਏ ਤੇ ਮੈਂ ਉੱਥੇ ਅ ਅੱਗੇ ਹੋ ਕੇ ਤੇ ਲੀਡ ਕਰਾ ਉਹਨੂੰ ਪ੍ਰੋਬਲਮ ਤੋਂ ਕੱਢਣ ਲਈ ਹੁਣ ਸਾਡੇ ਜੀਆ لال ਜੀ ਹੈਗੇ ਨੇ ਨਜ਼ਦੀਕ ਉਹਨਾਂ ਦੇ ਕਰੋੜਾ ਰੁਪਏ ਦਾ 3 ਕਰੋੜ ਰੁਪਏ ਦਾ ਢਾਕਾ ਵੱਜ ਗਿਆ ਤੇ ਦਿਹਾੜੇ ਬਿਲਕੁਲ ਨਾਲ ਮੇਰੀ ਰੈ residense ਉਹਨਾਂ ਦੀ ਰੈ residense ਦਾ ਤੁਸੀਂ ਸਭ ਲੋਕ ਜਾਣਦੇ ਹੋ ਇਸ ਤਰ੍ਹਾਂ ਹੀ ਅਸੀਂ ਸੁਣਦੇ ਪਏ ਆ ਚੋਰੀਆਂ ਦੀ ਫਰੋਤੀਆਂ ਦੀ ਤੇ ਅੱਜ ਤੇ ਇੱਕ ਘਟਨਾ ਮੇਰੇ ਨਾਲ ਵਾਪਰ ਗਈ ਸੋ ਇਹ ਗੈਂਗਸਟਰਸ ਦੇ ਇੰਨੇ ਹੌਸਲੇ ਕਿਉਂ ਵਧੇ ਨੇ ਹੁਣ yogi ji ਨੇ yogi ji ਦੇ ਰਾਜ ਜੀ ਜਾਂ ਤੇ ਗੈਂਗਸਟਰ ਜਿਹੜੇ ਨੇ ਉਹ UP ਛੱਡ ਕੇ ਭੱਜ ਗਏ ਨੇ ਯਾਉ ਜੰਗਸਟਰ ਜਿਹੜੇ ਨੇ ਉਹ ਉੱਪਰ ਚਲੇ ਗਏ ਲੱਗਦਾ ਕਿ ਲੋਕ ਭਲਾਈ ਦੇ ਕੰਮ ਕਰਦੇ ਸੀ ਤੁਸੀਂ ਕੋਈ ਐਸਾ ਕੰਮ ਕੀਤਾ ਜਿਸ ਦੇ ਬਸ ਧਮਕੀਆਂ ਆਈਆਂ ਜਾਂ ਫਿਰ ਤੁਸੀਂ ਬੀਜੇਪੀ ਆਗੂ ਜੀ ਤਾਂ ਕਰਕੇ ਧਮਕੀਆਂ ਆਈਆਂ ਐਸਾ ਹੈ ਜੀ ਕਿ ਕੁਝ ਵੀ ਹੋ ਸਕਦਾ ਮੈਂ ਇਸੇ ਕਰਕੇ ਪੁਲਿਸ ਨੂੰ ਗਿਆ ਨਾ ਕਿ ਉਹ ਬੰਦਾ ਦੱਸੇਗਾ ਕਿਉਂਕਿ ਮੈਂ ਤੇ ਬੀਜੇਪੀ ਦਾ ਕਾਰਜਕਰਤਾ ਵੀ ਹਾਂ ਮੈਂ ਮੇਅਰ ਵੀ ਰਿਹਾ ਹਾਂ ਮੈਂ ਪ੍ਰੈਜ਼ੀਡੈਂਟ ਵੀ ਰਿਹਾ ਹਾਂ ਬੀਜੇਪੀ ਦਾ ਮੈਂ ਮੈਂਬਰ ਆਫ ਪਾਰਲੀਮੈਂਟ ਵੀ ਰਿਹਾ ਹਾਂ ਬੀਜੇਪੀ ਦਾ ਔਰ ਮੈਂ ਤੁਰੰਤ ਨਿਰੰਤਰ ਮੁੱਦਿਆਂ ਦੇ ਉੱਤੇ ਜਿੱਥੇ ਜਨਤਾ ਨੂੰ ਕੋਈ ਪ੍ਰੋਬਲਮ ਆਂਦੀ ਹੈ ਆਪਣੇ ਮੁੱਦੇ ਤੇ ਨਹੀਂ ਗੱਲ ਕੀਤੀ ਕਦੀ ਮੈਂ ਮੈਂ ਕੇਵਲ ਜਨਤਾ ਦੇ ਮੁੱਦੇ ਚੁਕਨਾਵਾ ਕਿ ਜਨਤਾ ਨੂੰ ਰਿਲੀਫ ਕਿਸਰਾ ਮਿਲੇ ਤੇ ਇਹ ਹੁਣ ਇਹੀ ਦੇਖਣ ਦੀ ਗੱਲ ਹੈ ਕਿ ਇਹ ਐਲੀਮੈਂਟ ਜਿਨੇ ਇਹ ਧਮਕੀ ਉਹ ਗੈਂਗਸਟਰ ਤੋਂ ਦੁਆਈ ਹੈ ਉਹੀ ਤੇ ਫੜਨਾ ਚਾਹੀਦਾ ਐਲੀਮੈਂਟ ਕੀ ਕਹਿੰਦੇ ਹੋ ਹਫਤੇ ਚ ਪੁਲਿਸ ਨੇ ਕੋਈ ਤੁਹਾਡਾ ਸਕਿਉਰਿਟੀ ਰਿਵਿਊ ਕੀਤਾ ਸੀ ਸਕਿਉਰਿਟੀ ਰਿਵਿਊ ਮੈਂ ਤਾਂ ਕੋਈ ਮੰਗ ਨਹੀਂ ਕੀਤੀ ਜੀ ਇਹ ਤਾਂ ਪੁਲਿਸ ਨੇ ਦੇਖਣਾ ਜਿਨ੍ਹਾਂ ਨੇ ਸਿਕਿਉਰਿਟੀ ਪ੍ਰੋਵਾਈਡ ਕਰਨੀ ਹੈ ਮੈਂ ਮੰਗ ਨਹੀਂ ਕੀਤੀ ਪੁਲਿਸ ਤੋਂ ਮੈਂ ਤਾਂ ਮੰਗ ਕੀਤੀ ਹੈ ਕਿ ਉਸ ਕਲਪਰੇਟ ਨੂੰ ਫੜਿਆ ਜਾਏ ਕਿਉਂਕਿ ਇੱਕ ਕਾਂ ਟੰਗ ਦਿਆਂਗੇ ਤੇ ਸਾਰਿਆਂ ਨੂੰ ਉਹਦੀ ਚਿੰਤਾ ਹੋ ਰਹੀ ਹੈ। ਬਹੁਤ ਅਕਸਰ ਪੁਲਿਸ ਦਾ ਜਵਾਬ ਕੀ ਹੈ ਜਿਵੇਂ ਤੁਸੀਂ ਕਹੇ ਕਿ ਮੈਂ 2-3 ਵਾਰ ਪੁੱਛਿਆ। ਪਹਿਲਾਂ ਤਾਂ ਉਹਨਾਂ ਨੇ ਕਿਹਾ ਤਾਂ ਕਿ ਸੀਡੀਆਰ ਆਪਾਂ ਲੈ ਲਈ। ਹੁਣ ਕੀ ਕਹਿ ਰਹੇ ਹੋ? ਉਹ ਬਸ ਕਮਿਸ਼ਨਰ ਕਰਕੇ ਐਕਚੁਅਲੀ ਮੈਨੂੰ ਅਮੋਲਕ ਜੀ ਕਹਿੰਦੇ ਨੇ ਕਿ ਇਹ ਮੈਨੂੰ 2 ਦਿਨ ਦਾ ਟਾਈਮ ਦੇ ਦਿਓ। 2-3 ਨਾਰੀ ਕਹਿ ਚੁੱਕੇ ਨੇ ਮੈਨੂੰ ਕਿ ਮੈਨੂੰ 2 ਦਿਨ ਦਾ ਟਾਈਮ ਦੇ ਦਿਓ। ਮੈਂ ਤੁਹਾਨੂੰ ਬਿਲਕੁਲ ਉਹ ਬੰਦੇ ਅਰੈਸਟ ਹੋਣਗੇ। ਅਸੀਂ ਉਹ ਨਜ਼ਦੀਕ ਪਹੁੰਚ ਚੁੱਕੇ ਆ। ਪਰ ਟਿਲ ਦਿਸ ਟਾਈਮ ਆਈ ਡਿਡਨਟ ਗੈਟ ਐਨੀ ਇਨਫੋਰਮੇਸ਼ਨ ਫਰੋਮ ਅਮੋਲਕ ਜੀ ਰਿਗਾਰਡਿੰਗ ਦਾ ਪਰਸਨ ਰਿਸਪਾਂਸਿਬਲ ਫਾਰ ਦੇ ਡੀਜੀਪੀ ਵੀ ਜਾਂ ਕਿਸੇ ਹੋਰ ਸੀਨੀਅਰ ਅਫੀਸ਼ਰ ਦੇ ਧਿਆਨ ਚ ਲੈਂਦੀ ਐ ਐਸਾ ਹੈ ਕਿ ਡੀਸੀਪੀ ਜਿਹੜੇ ਨੇ ਉਹ ਸਾਡੇ ਆਈਪੀਐਸ ਅਫੀਸਰ ਨੇ ਔਰ ਸੀਨੀਅਰ ਨੇ ਨਹੀਂ ਹੋਏਗਾ ਤਾਂ ਮੈਂ ਫਿਰ ਗੌਰਵ ਯਾਦਵ ਜੀ ਨਾਲ ਗੱਲ ਕਰਾਂਗਾ ਡੀਜੀਪੀ ਸਾਹਿਬ ਨਾਲ ਪਾਰਟੀ ਹਾਈ ਕਮਾਂਡ ਦੇ ਧਿਆਨ ਚ ਲੈਂਦਾ ਮਾਮਲਾ ਸੀ ਪਾਰਟੀ ਹਾਈ ਕਮਾਂਡ ਦੇ ਧਿਆਨ ਵਿੱਚ ਮੈਂ ਜਨਤਾ ਦਾ ਸੇਵਕ ਆ ਮੈਨੂੰ ਆਪਣੀ ਜਾਨ ਦੀ ਨਹੀਂ ਚਿੰਤਾ ਜੀ ਮੈਨੂੰ ਜਾਨ ਦੀ ਚਿੰਤਾ ਨਹੀਂ ਹੈ ਮੈਨੂੰ ਲੋਕਾਂ ਦੀ ਜਾਨ ਦੀ ਚਿੰਤਾ ਹੈ ਮਲਿਕ ਸਾਹਿਬ ਸਵਾਲ ਇਹ ਹੈ ਕਿ ਜੇਕਰ ਤੁਹਾਡੇ ਵਰਗੇ ਇੱਕ ਪਰਸਨੈਲਿਟੀ ਦੇ ਨਾਲ ਇਹ ਕੁਝ ਹੋ ਰਿਹਾ ਤਾਂ ਆਮ ਪਬਲਿਕ ਫਿਰ ਉਹਦੇ ਤੋਂ ਕੀ ਐਕਸਪੈਕਟ ਕਰ ਸਕਦੇ ਨੇ ਨਹੀਂ ਮੈਂ ਤਾਂ ਦੇਖ ਹੀ ਰਿਹਾ ਜੀ ਕਿ ਜਿਸ ਤਰ੍ਹਾਂ ਇਹ ਐਂਟੀ ਸੋਸ਼ਲ 엘ਮੈਂਟਸ ਜਿਹੜੇ ਨੇ ਇਹਨਾਂ ਦਾ ਹੌਸਲਾ ਵਧਿਆ ਹੋਇਆ ਹੈ ਜਿਸ ਤਰ੍ਹਾਂ ਇੱਕ ਗੈਂਗਸਟਰ ਮੂੰਹ ਤੋਂ ਹੀ ਧਮਕੀ ਤੁਹਾਨੂੰ ਮੈਂ ਸੁਣਾਈ ਪਈ ਹੈ ਉਹਨੇ ਕਿ ਮੂੰਹ ਤੋਂ ਧਮਕੀ ਦੇ ਵਿੱਚ ਕਹਿ ਰਿਹਾ ਹੈਗਾ ਕਿ ਮੈਂ ਗੈਂਗਸਟਰ ਹਾਂ ਸਾਨੂੰ ਆਂਦਾ ਗੋਲੀਆਂ ਨਾਲ ਕਿਦਾਂ ਸਦਾ ਕਰਨਾ ਹੈ ਸ਼ਵੇਤ ਨੂੰ ਅਸੀਂ ਮੰਜੇ ਦੇ ਪਾ ਦਿਆਂਗੇ ਤੁਹ ਦੇਖੀ ਜਾਓ ਇਹ ਉਹ ਮਤਲਬ ਐਸੀ ਥ੍ਰੈਟਨਿੰਗ ਜਿਹੜੀ ਆ ਰਿਕਾਰਡਡ ਹੈ ਮੇਰੇ ਸਾਹਮਣੇ ਪ੍ਰੌਮਟ ਐਕਸ਼ਨ ਹੋਣਾ ਚਾਹੀਦਾ ਚਿੱਤ ਦਾ ਨੰਬਰ ਵੀ ਪ੍ਰੋਵਾਈਡ ਕਰਤਾ ਤਾਂ ਵੀ ਹੱਲੇ ਤੱਕ ਪੁਲਿਸ ਟਰੇਸ ਨਹੀਂ ਕਰ پا ਰਹੀ ਤੇ ਜੇ ਕੋਈ ਬਹੁਤ ਵੱਡਾ ਕੋਈ ਕ੍ਰਾਈਮ ਹੋ ਜੇ ਪੁਲਿਸ ਕਿਦਾਂ ਸੋਲਵ ਕਰੇਗੀ ਨਹੀਂ ਮੇਰਾ ਇਹ ਕਹਿਣਾ ਜੀ ਕਿ ਪੁਲਿਸ ਸ਼ੂਟ ਰਿਪਲਾਈ ਨਾ ਮੈਂ ਆਪਣਾ ਜ਼ਿੰਮੇਵਾਰੀ ਕਰਤੀ ਮੈਂ ਦੱਸ ਵੀ ਦਿੱਤਾ ਉਹਨਾਂ ਨੂੰ ਕਿ ਇਹ ਮੈਨੂੰ ਥ੍ਰੈਟਨਿੰਗ ਆਈ ਹੈ ਮੇਰੇ ਕੋਲ ਸੀਆਈਏ ਸਬ ਦੇ ਅਧਿਕਾਰੀ ਸਿੰਘ ਸਾਹਿਬ ਵੀ ਆਏ ਜਦੋਂ ਉਹਨਾਂ ਨੂੰ ਪਤਾ ਲੱਗਾ ਕਮਾਂਡਰ ਨੇ ਸੀਆਈਏ ਸਫ ਫੋਰਸ ਦੇ اور ਉਹਨਾਂ ਨੇ ਵੀ ਆਪਣੇ ਲੈਵਲ ਦੇ ਉੱਤੇ ਦੇ ਉੱਤੇ ਪ੍ਰੋਪਰ ਕਮਿਊਨੀਕੇਟ ਕੀਤਾ ਪਰਸੋਂ ਆਏ ਸੀ ਬਿਲਕੁਲ ਉਹ ਕਮਾਂਡੈਂਟ ਸਾਹਿਬ ਸਿੰਘ ਸਾਹਿਬ ਪਰ ਅੱਜ ਤੱਕ ਮੈਨੂੰ ਕੋਈ ਜਾਣਕਾਰੀ ਨਹੀਂ ਇਹ ਲਗਭਗ 8 7 8 ਦਿਨ ਹੋ ਗਏ ਇਸ ਗੱਲ ਨੂੰ ਸਰ ਪੰਜਾਬ ਦੇ ਮੌਜੂਦਾ ਲੈਂਡ ਰੋਡ ਸਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਚਾਹੇ ਲੁਧਿਆਣਾ ਦੀ ਗੱਲ ਕਰੀ ਜਿੱਥੇ ਰੋਜ਼ਾਨਾ ਕੋਈ ਨਾ ਕੋਈ ਟੱਕਣਾ ਵਾਪਰ ਰਹੀ ਹੈ ਕੱਲ ਇੱਕ ਐਕਸੈਂਸ ਜੀ ਜਿਹੜੀ ਮਾਰਤੀ ਦੁਰਭਾਗੇਪੁਰਣਾ ਕਿ ਇਹ ਕੰਮ ਕਰਨਾ ਪੰਜਾਬ ਸਰਕਾਰ ਦਾ ਹੈ ਜਵਾਬਦੇਹ ਹੈਗੇ ਨੇ ਭਗਵੰਤ ਮਾਨ ਜੀ ਜਿਹੜੇ ਕਿ ਚੀਫ ਮਿਨਿਸਟਰ ਜਿਨ੍ਹਾਂ ਨੂੰ ਬਣਾਇਆ ਗਿਆ ਹੈਗਾ ਔਰ ਜਵਾਬਦੇਹ ਨੇ ਇਹਨਾਂ ਦੇ ਸਾਰੇ ਬਾਡੀ ਦੇ ਲੋਕ ਸੋ ਆਮ ਜਨਤਾ ਨੂੰ ਸੁਰੱਖਿਆ ਸਭ ਤੋਂ ਵੱਡੀ ਗੱਲ ਤੇ ਸੀ ਕਿ ਮੈਂ ਮੈਂਬਰ ਆਫ ਪਾਰਲੀਮੈਂਟ ਹੋਣ ਦੇ ਨਾਤੇ ਜਿਹੜੇ ਸਾਡੇ ਕਮਿਸ਼ਨਰ ਸੀਗੇ ਉਹ ਸੁਨਾਲੀ ਜੀ ਉਹਨਾਂ ਨਾਲ ਮੀਟਿੰਗ ਕਰਕੇ ਤੇ 스마트 ਸਿਟੀ ਦਾ ਪ੍ਰੋਜੈਕਟ ਪਾਸ ਕਰਾਇਆ ਉਹਦੇ ਸਭ ਤੋਂ ਪਹਿਲਾ ਪੁਆਇੰਟ ਮੈਂ ਉਹਨਾਂ ਨੂੰ ਕਿਹਾ ਲਿਗੋ ਕਿ ਹਰ ਕਾਰਨਰ ਤੇ ਸੀਸੀਟੀਵੀ ਕੈਮਰੇ ਹੋਣੇ ਚਾਹੀਦੇ ਨੇ ਅਸੀਂ ਪੁਲਿਸ ਨੂੰ ਏਮਪਾਵਰ ਕਰਨਾ ਹੈ ਅਸੀਂ ਪੁਲਿਸ ਨੂੰ ਲੇਟੈਸਟ ਟੈਕਨੋਲੋਜੀ ਦੇਣੀ ਹੈ ਮੈਂ ਖੁਦ ਆਪਣੇ ਐਮਪੀ ਲੈਡ ਫੰਡ ਜੋ ਗੁਰੂ ਬਾਜ਼ਾਰ ਹੋ ਜਾਏ ਚਾਹੇ ਉਹ ਸ਼ਾਸਤਰੀ ਮਾਰਕੀਟ ਹੋ ਜਾਏ ਚਾਹੇ ਉਹ ਮੈਡੀਸਿਨ ਮਾਰਕੀਟ ਹੋ ਜਾਏ ਚਾਹੇ ਉਹ ਗੋਇੰਡਾ ਦਾ ਮਾਰਕੀਟ ਹੋ ਜਾਏ ਹਾਲ ਬਾਜ਼ਾਰ ਹੋ ਜਾਏ ਦਰੂਨ ਸ਼ਹਿਰ ਦੇ ਵਿੱਚ ਸੀਸੀਟੀਵੀ ਕੈਮਰੇ ਲਵਾਏ ਸੀ ਪਰ ਸਫੀਸ਼ੀਐਂਟ ਨਹੀਂ ਸੀ ਅਸੀਂ 80 ਕਰੋੜ ਦਾ ਬਜਟ ਬਣਾਇਆ ਸੀਸੀਟੀਵੀ ਕੈਮਰੇ ਲਗਵਾਉਣ ਲਈ ਪਰ ਅਫਸੋਸ ਹੈ ਕਿ ਇਧਰ ਸਰਕਾਰ ਨੂੰ ਤੇ 500 ਕਰੋੜ ਰੁਪਏ ਆ ਗਏ ਪਰ ਮੈਚਿੰਗ ਗ੍ਰਾਂਟ ਨਾ ਮਿਲਣ ਕਰਕੇ ਜਿਹੜੀ ਪੰਜਾਬ ਸਰਕਾਰ ਨੇ ਦੇਣੀ ਸੀ ਪਹਿਲੇ ਕਾਂਗਰਸ ਦੀ ਪੰਜਾਬ ਸਰਕਾਰ ਸੀ ਉਸ ਤੋਂ ਬਾਅਦ ਉਹ ਨਾਮ ਆਦੀ ਪਾਰਟੀ ਦੀ ਪੰਜਾਬ ਸਰਕਾਰ ਆ 2.5 ਸਾਲ ਤੋਂ ਅੱਜ ਉਹ ਕੈਮਰਿਆਂ ਲਈ ਬਾਕੀ ਹੋਰ ਵੀ ਪ੍ਰੋਜੈਕਟ ਸੀਗੇ ਕੈਰੋਜ਼ ਮਾਰਕੀਟ ਦੀ ਪਾਰਕਿੰਗ ਸੀ ਔਰ ਹੋਰ ਪਾਰਕਿੰਗ ਸੀਗੀਆਂ ਉਹਦੇ ਵਿੱਚ ਲੈਂਡਸਕੇਪਿੰਗ ਵੀ ਸੀਗੀ ਉਹਦੇ ਹੋਰ ਵੀ ਸੀਗੀਆਂ ਸੁਵਿਧਾਵਾਂ ਪਰ ਸਭ ਤੋਂ ਜ਼ਰੂਰੀ ਮੈਂ ਕਿਹਾ ਸੀ ਕੈਮਰੇ ਸ਼ੁਰੂ ਵੀ ਹੋ ਗਏ ਪਰ ਉਹ ਪੇਮੈਂਟ ਨਹੀਂ ਮਿਲੀ ਪਾਰਟੀ ਨੂੰ ਉਹ ਅਧ ਬਚਦਾ ਹੀ ਪਿਛਲੇ 3 ਸਾਲ ਤੋਂ ਕੈਮਰੇ ਨੇ ਤਾਂ ਅਪਰਾਧੀਆਂ ਨੂੰ ਕਿਸ ਤਰ੍ਹਾਂ ਫੜਾਂਗੇ ਅਸੀਂ ਸੋ ਇਹ ਤੇ ਸਰਕਾਰ ਦੀ ਜ਼ਿੰਮੇਵਾਰੀ ਹੈ ਨਾ ਕਿ ਪੁਲਿਸ ਨੂੰ ਐਮਪਾਵਰ ਕਰਨ ਸਭ ਤੋਂ ਜ਼ਰੂਰੀ ਸੀਸੀਟੀਵੀ ਕੈਮਰਾ ਹੈ ਕਿ ਅਪਰਾਧੀ ਜਿਹੜਾ ਕਿੱਥੋਂ ਨਿਕਲਦਾ ਕਿੱਥੇ ਜਾਂਦਾ ਕਿਸੇ ਨਾ ਕਿਸੇ ਕੈਮਰੇ 'ਚ ਫੜਿਆ ਜਾਏਗਾ ਇਹਦੇ ਸਬੰਧ ਵਿੱਚ ਡੇ ਸ਼੍ਰੀ ਸ਼ਵੇਤ ਮਾਲਿਕ ਜੀ ਨੂੰ ਇੱਕ ਅਨਨੋਨ ਬੰਦੇ ਵੱਲੋਂ ਕਾਲ ਕੀਤੀ ਗਈ ਸੀ ਕਿ ਉਹ ਉਹਨਾਂ ਦਾ ਸ਼ੁਭਚਿੰਤਕ ਹੈ ਅੱਗੇ ਕੋਈ ਥਰਡ ਪਰਸਨ ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲਦਾ ਹੈ ਉਹਨਾਂ ਪ੍ਰਤੀ ਉਹਨੇ ਮਾੜੀ ਸ਼ਬਦਾਵਲੀ ਯੂਜ਼ ਕੀਤੀ ਹੈ ਪਰ ਇਹਦੇ ਸਬੰਧ ਵਿੱਚ ਉਹਨਾਂ ਨੇ ਸਾਡੇ ਧਿਆਨ ਚ ਸਾਰੀ ਗੱਲ ਲਿਆਂਦੀ ਔਰ ਅਸੀਂ ਉਸ ਜਿਹੜਾ ਅਨਨੋਨ ਬੰਦਾ ਹੈ ਉਹਨੂੰ ਟ੍ਰੇਸ ਕਰਕੇ ਤੇ ਜਲਦੀ ਤੋਂ ਜਲਦੀ ਜੂ ਵੀ ਸਚਾਈ ਹੈ ਉਹ ਅਸੀਂ ਸਾਹਮਣੇ ਲਿਆਵਾਂਗੇ ਸਰ ਕਿਸ ਤਰ੍ਹਾਂ ਸਰ ਪੁਲਿਸ ਕਾਰਵਾਈ ਕਿਸ ਤਰ੍ਹਾਂ ਇਹ ਕਰੀਏ ਉਸ ਸ਼ਬਦ ਦੇ ਬਾਰੇ ਕੀ ਕਰਪਾਂਗੇ ਉਹ ਅਸੀਂ ਸਾਰਾ ਟੈਕਨੀਕਲੀ ਵੀ ਅਸੀਂ ਉਹਨੂੰ ਅਨਲਿਸਿਸ ਕਰ ਰਹੇ ਹਾਂ ਤੇ ਜਲਦੀ ਤੋਂ ਜਲਦੀ ਅਸੀਂ ਰੇ ਕੰਪਲੇਨੈਂਟ ਨੇ ਉਹਨਾਂ ਨਾਲ ਵੀ ਇੰਟੈਕ ਹੈ ਉਹਨਾਂ ਨੂੰ ਅਸੀਂ ਕਨਫਿਡੈਂਸ਼ੀਅਲ ਲਿਆ ਆ ਤੇ ਸ਼ਾਰਟਲੀ ਅਸੀਂ ਉਸ ਬੰਦੇ ਨੂੰ ਟ੍ਰੇਸ ਕਰਕੇ ਤੇ ਜੂਏ ਦੇ ਵਿੱਚ ਸੱਚਾਈ ਹੋਏਗੀ ਉਹ ਅਸੀਂ ਸਾਹਮਣੇ ਲੈ ਕੇ ਆਵਾਂਗੇ